ਓ ਹੋ ਹੋ ਹੋ, ਮੇਰਾ ਰੱਬਾ, ਆਹ ਕਿੱਥੇ ਲਕੋਈ ਰੱਖੇ ਓਏ, ਆਹ ਕਿੱਥੇ ਲਕੋਈ ਰੱਖਿਆ ਓ ਪ੍ਰੀਤ? ਆਹਾ, ਹੁਣ ਆਹ ਦੱਸ ਕਿੱਥੇ ਖੜਨੇ ਆ ਪ੍ਰੀਤ, ਆਹ ਕਿੱਥੇ ਖੜਨੇ ਆ?
ਜਾਂਦਾ ਪਿਆ।
ਆਸਟ੍ਰੇਲੀਆ ਹੁਣ ਆ ਜਾਂਦਾ ਪਿਆ ਤੇ ਆਸਟ੍ਰੇਲੀਆ ਵਾਲਿਆਂ ਨੂੰ ਲੋਡ ਹੁੰਦਾ ਮਨ ਤੇ ਵੀ ਸਾਨੂੰ ਗਰਮੀ ਵਾਲਾ ਸਮਾਨ ਨਹੀਂ ਮਿਲਣਾ। ਜਮਾਂ ਮਨ ਤੇ ਲੋਡ ਨਹੀਂ ਰਹਿਣਾ।
ਇਹ ਮਾਈਨਸ ਵਾਲੀ ਜੈਕਟ ਆ।
ਉਧਰੋਂ ਅਸੀਂ ਕੈਨੇਡਾ ਵਾਲਿਆਂ ਵਾਸਤੇ, ਹਰਭੇਜ ਹੁਣਾਂ ਵਾਸਤੇ ਵੀ ਅਸੀਂ ਫਿਕਰ ਰੱਖਿਆ। ਹਰਭੇਜ ਹੁਣੀ ਮਾਈਨਸ 'ਚ ਤੁਰੇ ਫਿਰਦੇ ਆ।
ਅੱਛਾ।
ਆਹ ਦੇਖੋ ਹਰਭੇਜ, ਤੁਹਾਡੇ ਵਾਸਤੇ ਆ ਵੀਰੇ ਆਹ ਮਾਈਨਸ ਵਾਲਾ।
ਇਹ
ਚੱਕੋ।
2500 ਦੀ ਰੇਂਜ।
ਆਹ ਯਾਰ ਬਾਹਲਾ ਸਿਰਾ ਚੀਜ਼ ਆ, ਨੈਕਸਟ ਲੈਵਲ ਆ।
ਮਤਲਬ ਇਹ ਆਹ ਸੀਜ਼ਨ ਚ ਪੂਰੀ ਟ੍ਰੈਂਡ
ਨੰਬਰ 100 ਦੇ 100 ਇੱਥੇ ਦੇ ਤੇ, ਇੱਥੇ ਵੀਡੀਓ ਬੰਦ ਕਰ ਦੇ, ਗੱਲ ਖਤਮ ਹੋ ਗਈ। ਇਦੋਂ ਗਾਂਹ ਨਹੀਂ ਕੁਛ ਦਿਖਾਇਆ ਜਾਣਾ ਹੁਣ। ਇਦੋਂ ਗਾਹਾਂ ਨਹੀਂ ਕੁਛ ਦਿਖਾਇਆ ਜਾਣਾ ਸਾਥੋਂ ਹੁਣ। ਚੱਕੋ ਆਹ ਕੁੜਤੇ ਪਜਾਮੇ ਵਾਲੀਆਂ, ਲੈ ਆਹ ਨੈਕਸਟ ਲੈਵਲ ਹੀ ਆ। ਹੁੱਡੀਆਂ ਵੀ ਚੱਕ ਪ੍ਰੀਤ, ਇਹ ਵੀ ਦਿਖਾ।
ਅਸੀਂ ਆਪ ਕੱਢਦੇ ਹਾਂ।
ਕਰਨੇ ਤੂੰ ਇਹਦੇ ਨਾਲ ਲਵਾ ਕੇ ਜਾ ਮਹੀਨਾ ਇੱਥੇ।
ਆਹ ਦੇਖੋ ਜੀ।
ਓ ਹੋ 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 ਹੋ, ਪ੍ਰੀਤ, ਆਹ ਕੀ ਕੱਢ ਲਿਆ ਓਏ ਆਹਾ? ਆਹ ਦੇਖ, ਰੰਗ ਵੀ ਯਾਰ ਬਾਹਲੇ ਮਨਪ੍ਰੀਤ ਸਿਰਾ ਰੱਖੇ।
ਹਾਂ, ਚੋਇਸ ਵਾਲੀਆਂ ਚੀਜ਼ਾਂ ਮਤਲਬ।
ਕਿੰਨੀ ਸੋਹਣੀ ਹੈ ਜੈਕਟ।
ਲੈ ਵੀ ਸੱਜਣੋ, ਜਿਹੜੇ ਸੱਜਣ ਮੈਨੂੰ ਕੋਟ ਈਸੇ ਖਾਂ ਤੇ ਕੋਟ ਈਸੇ ਖਾਂ ਦੇ ਨੇੜੇ ਤੇੜੇ ਵਾਲੇ ਫਾਲੋ ਕਰਦੇ ਆ, ਇੱਕ ਤੁਹਾਨੂੰ ਇਹੋ ਜਿਹੀ ਦੁਕਾਨ ਦੀ ਦੱਸ ਪਾਉਣ ਲੱਗਿਆ। ਪਹਿਲਾਂ ਤਾਂ ਐਡਰੈਸ ਨੋਟ ਕਰ ਲਓ। ਸੜਕ ਦੇ ਉੱਪਰੋਂ ਜਿਹੜੀ ਮਾਰਕੀਟ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ, ਕੈਮਰਾ ਚੱਲ ਕੇ ਆ ਰਿਹਾ, ਇਸ ਮਾਰਕੀਟ ਦੇ ਵਿੱਚ ਇਹ ਰੈਡੀਮੇਡ ਦੀ ਇੱਕੋ ਇੱਕ ਦੁਕਾਨ ਆ। ਇਹਨਾਂ ਦਾ ਇੰਸਟਾਗ੍ਰਾਮ ਦਾ ਪੇਜ ਆ। ਮੇਰੇ ਨਾਲ ਹੈਗਾ ਮਨਪ੍ਰੀਤ ਬਾਈ। ਮਨਪ੍ਰੀਤ ਬਾਈ ਸੱਜਣ ਮੇਰੇ ਨਾਲ ਉਹ ਸੱਜਣ ਆ ਵੀ 2016 ਦੇ ਵਿੱਚ ਜਿਹੜੇ ਸੱਜਣ ਨੇ ਮੈਨੂੰ ਸਲਾਹ ਦਿੱਤੀ ਸੀ ਕਿ YouTube ਦਾ ਚੈਨਲ ਸੁਖਜਿੰਦਰ ਸ਼ੁਰੂ ਕਰ। ਪਹਿਲਾਂ sukhjinder_lopon ਦਾ ਚੈਨਲ ਆ ਜਿਹੜਾ ਉਹ ਬਾਈ ਨੇ ਬਣਾ ਕੇ ਦਿੱਤਾ ਸੀਗਾ। ਉਸ ਤੋਂ ਬਾਅਦ ਹੌਲੀ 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 ਢਿੱਲੋਂ ਹੋਣੀ ਮਿਲੇ, ਹੋਰ ਮਿਲੇ, ਤਾਂ ਕਿਤੇ ਨਾ ਕਿਤੇ ਆਪਾਂ Shonki Sardar ਦੇ ਰੂਪ 'ਚ ਸਾਹਮਣੇ ਆ ਗਏ। ਪਰ ਸ਼ੁਰੂਆਤ ਵਾਲਾ ਸੱਜਣ ਹੈ। ਉਹਨਾਂ ਦਿਨਾਂ 'ਚ ਬਾਈ ਹੁਣਾਂ ਦੀਆਂ ਵੈਬਸਾਈਟਾਂ ਹੁੰਦੀਆਂ ਸੀਗੀਆਂ। ਕੰਮ ਬਹੁਤ ਸੋਹਣਾ ਕਰਦੇ ਆ। ਹੁਣ ਵੀ ਬਾਈ ਹੁਣਾਂ ਦਾ ਇੰਸਟਾਗ੍ਰਾਮ ਤੇ ਪੇਜ ਆ, ਤੁਸੀਂ ਚੈੱਕ ਕਰਿਓ। ਤੇ ਇੰਸਟਾਗ੍ਰਾਮ ਦੇ ਪੇਜ ਦੇ ਜ਼ਰੀਏ ਆ ਦੇਖੋ ਪਾਰਸਲ ਆ ਜਿਹੜੇ ਨਾ, ਇਹ ਪਾਰਸਲ ਬਾਹਰਲੇ ਮੁਲਕਾਂ ਤੱਕ ਐਵੇਂ ਪੈਕ ਹੋ ਹੋ ਕੇ ਜਾਈ ਜਾਂਦੇ ਆ। ਮਨਪ੍ਰੀਤ, ਐਵੇਂ ਹੀ ਆ ਗੱਲਬਾਤ?
ਹਾਂਜੀ, ਹਾਂਜੀ, ਹਾਂਜੀ।
ਤੇਰੀਆਂ ਚੀਜ਼ਾਂ ਘੈਂਟ ਬਹੁਤ ਹੁੰਦੀਆਂ, ਜੈਕਟਾਂ ਜੁਕਟਾਂ ਜਿਹੜੀਆਂ ਪਾਈਆਂ ਹੁੰਦੀਆਂ, ਹੁੰਦੀਆਂ ਸਿਰਾ ਹੈ। ਭਾਲਦੇ ਕਿੱਥੋਂ ਆ ਉਹੋ ਜਿਹੀਆਂ ਚੀਜ਼ਾਂ?
ਇਹਦੀ ਸੱਚਾਈ ਇਹ ਹੈ ਵੀ ਤਜਰਬਾ ਆਪਦਾ ਵੀ ਜ਼ਰੂਰੀ ਹੈ। ਮਤਲਬ ਜੇ ਕਿਸੇ ਨੇ ਪਾਈਆਂ ਹੋਣਗੀਆਂ ਚੀਜ਼ਾਂ, ਉਹੀ ਅੱਗੋਂ ਰਿਪਰੈਜ਼ੈਂਟ ਕਰ ਸਕਦਾ, ਉਹੀ ਲਿਆ ਸਕਦਾ। ਮਤਲਬ ਚਲੋ ਗੱਲਾਂ ਵੀ ਲੱਗਦਾ ਵੀ ਗੱਲਾਂ ਹੀ ਹੁੰਦੀਆਂ ਕਈ ਵਾਰੀ, ਪਰ ਜੇ ਕਿਸੇ ਨੇ ਮੰਨ ਕੇ ਚੱਲੋ ਵੀ ਕੁਆਲਿਟੀ ਪਾਈ ਹੈ ਤਾਂ ਕੁਆਲਿਟੀ ਦੇ ਸਕਦਾ। ਉਵੇਂ ਦੇਣੀ ਬੜੀ ਔਖੀ ਹੈ। ਮਤਲਬ ਪਿਛਲੇ 10-12 ਸਾਲ ਤੋਂ ਹੀ ਚਲੋ ਅਮਰੀਕਾ ਗਿਆ, ਕੈਨੇਡਾ ਗਿਆ, ਉਹ ਚੀਜ਼ਾਂ ਦੇਖੀਆਂ, ਅਬਜ਼ਰਵ ਕੀਤੀਆਂ ਵੀ ਉੱਥੇ ਕੀ ਚੱਲਦਾ ਹੈ, ਇਟਲੀ ਦਾ ਫੈਸ਼ਨ ਕੀ ਹੈ, ਉਹ ਚਲੋ ਬੜੇ ਛੋਟੇ ਲੈਵਲ ਤੇ ਆਪਾਂ ਤਾਂ ਕਰ ਰਹੇ ਹਾਂ ਚੀਜ਼ ਇਹ, ਮਤਲਬ ਬੜੇ ਮਤਲਬ 1% ਵੀ ਨਹੀਂ ਆਪਾਂ ਤਾਂ ਚੀਜ਼ਾਂ ਕਰ ਰਹੇ ਵੀ ਲੋਕੀ ਇਦੋਂ ਵੱਡੇ ਵੱਡੇ ਕੰਮ ਵੀ ਕਰਦੇ ਆ, ਪਰ ਕੋਸ਼ਿਸ਼ ਹੈ ਵੀ ਕੁਆਲਿਟੀ ਤੇ ਰੇਟ ਵੀ ਮੈਚ ਹੋ ਜੇ।
ਹੂੰ ਮੈਚ ਹੋ ਜੇ।
ਹਾਂ
ਤੇ ਇੱਕ ਰੇਟ ਵੀ ਤੁਹਾਡੇ ਜੈਨੂਅਨ ਹੁੰਦੇ ਆ ਤੇ ਪੇਜ ਤੇ ਪਾਏ ਹੁੰਦੇ ਆ ਸਾਰੇ, ਇੰਸਟਾਗ੍ਰਾਮ ਤੇ ਪੇਜ ਤੇ ਮਤਲਬ ਠੋਕ ਕੇ ਪਾਇਆ ਹੁੰਦਾ ਕਿ ਭਾਈ ਆਹ ਇੰਨੇ ਦੀ ਆ, ਜੇ ਇਸ ਕੁਆਲਿਟੀ 'ਚ ਇੰਨੇ ਦੀ ਮਿਲਦੀ ਤਾਂ ਕਿਤੋਂ ਲੈ ਲਓ।
ਹਾਂ ਹਾਂ ਹਾਂ, ਚੈਲੰਜ ਆ ਪੂਰਾ ਉਹ। ਮਤਲਬ ਜੇ ਕੋਈ 2000 ਦੀ ਚੀਜ਼ ਹੋਊਗੀ, ਉਹ 2200 ਵੇਚ ਰਹੇ ਆ ਤੇ 2200 ਮੈਂਸ਼ਨ ਹੋਊਗਾ ਉੱਤੇ।
ਹੂੰ ਠੀਕ ਆ,
ਇਹ ਨਹੀਂ ਵੀ ਓਹਲਾ ਪੜਦਾ ਹੈ ਨਹੀਂ ਕੋਈ, ਕੋਈ ਲੈ ਜੇ ਕੋਈ ਨਾ ਲੈ ਜੇ, ਮਤਲਬ ਕੁਆਲਿਟੀ ਤੁਸੀਂ ਵੇਖਣੀ ਹੈ।
ਲੈ ਦਿਖਾਓ ਚੀਜ਼ਾਂ, ਦਿਖਾਓ ਮਾੜਾ ਜਿਹਾ
ਆਹ ਹੁਣ ਨਾਈਕੀ ਦਾ ਲੋਅਰ, ਮਤਲਬ ਇਹ 2018 ਤੋਂ ਮਤਲਬ ਆਪਾਂ ਵੇਚ ਰਹੇ ਹਾਂ, ਮਤਲਬ ਸਟ੍ਰੇਟ ਫਿਟ 'ਚ ਇੱਕ ਗਰਮੀ ਵਾਲਾ ਲੋਅਰ ਹੈ।
ਜੀ।
ਤੇ ਇਹਦੇ 'ਚ ਮੰਨ ਕੇ ਚੱਲੋ ਵੀ ਆਪਣੇ ਕੋਲ ਸਰਦੀ ਵਾਲਾ, ਗਰਮੀ ਵਾਲਾ, ਮਤਲਬ ਇਹ ਸਾਰਾ ਸਾਲ ਹੀ ਮੌਜੂਦ ਹੁੰਦਾ ਵਾ।
ਹੂੰ ਹੂੰ
ਤੇ ਇਹ ਮਤਲਬ ਮੇਨ ਸਪੈਸ਼ਲਟੀ ਆਪਣੀ ਦੁਕਾਨ ਦੀ ਇਹੀ ਹੈ।
ਇਹ ਜਿੱਥੋਂ ਜਿੱਥੋਂ ਆਪਾਂ ਸ਼ੁਰੂ ਹੁੰਨੇ ਆ, ਆਹ ਸ਼ਾਪ ਤੇ ਜਿੱਥੋਂ ਸ਼ੁਰੂ ਹੁੰਨੇ ਆ।
ਹਾਂ, ਮਤਲਬ ਇਹ ਹਾਂ, ਜਦੋਂ ਸ਼ੁਰੂਆਤ ਕੀਤੀ ਸੀ ਇਹ ਚੀਜ਼ਾਂ ਨਾਲ ਕੀਤੀ ਸੀ, ਸਿੰਗਲ ਲੋਗੋ, ਸਿੰਪਲ ਚੀਜ਼ਾਂ, ਕੁਆਲਿਟੀ ਵਾਲੀਆਂ, ਜਿਹੜੀਆਂ ਰੂਟੀਨ 'ਚ ਆਪਣੀਆਂ ਪੈ ਸਕਦੀਆਂ ਮਤਲਬ।
ਹੂੰ ਜਿਹੜੀਆਂ ਹੁਣ ਟ੍ਰੈਂਡ ਚੱਲ ਰਹੀਆਂ ਸਿਆਲਾਂ ਦੇ ਵਿੱਚ ਜੈਕਟਾਂ, ਬਹੁਤ ਘੈਂਟ ਘੈਂਟ ਜੈਕਟਾਂ ਵਿਕ ਰਹੀਆਂ।
ਹਾਂ, ਜੈਕਟ ਮੰਨ ਕੇ ਚੱਲੋ ਆ ਨਾਰਥ ਫੇਸ ਦੀ ਜੈਕਟ ਹੈ, ਤੇ ਇਹ ਬਾਜ਼ਾਰ 'ਚ ਮਤਲਬ ਇਹਨੂੰ ਓਰੀਜਨਲ ਕਹਿ ਕੇ ਕਹਿ ਲਓ, ਕਈ ਕੁਛ ਟਰਕੀ ਕਹਿ ਕੇ, ਇਟਲੀ ਦੀ ਕਹਿ ਕੇ ਵੇਚਦੇ ਪਏ ਆ 6000, 8000, 10,000।
ਹੂੰ ਹੂੰ ਹੂੰ
ਮਤਲਬ ਇਹ 3500 ਦੀ ਜੈਕਟ ਆ ਆਪਣੇ ਕੋਲ।
ਠੀਕ ਆ।
ਹਾਂ, ਮਤਲਬ ਇਹਦੇ 'ਚ, ਹਾਂ, ਇਹਦੇ 'ਚ ਕਲਰ ਅੱਗੇ, ਇਹਦੇ 'ਚ ਮਤਲਬ ਹੋਰ ਵੇਰੀਏਸ਼ਨ ਕਾਫੀ ਮਤਲਬ ਮੌਜੂਦ ਹੈ ਦੁਕਾਨ 'ਤੇ।
ਆਹਾ ਜੈਕਟ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਮਨਪ੍ਰੀਤ ਸਾਰਿਆਂ ਨੂੰ ਦੱਸ ਦਿੰਦਾ ਕਿ ਭਾਈ ਮੈਨੂੰ ਇੰਨੇ ਦੀ ਆਈ ਆ, ਮੈਂ ਇੰਨੇ ਦੀ ਦੇਊਂਗਾ, ਕੋਈ ਇਹਦੇ ਵਿੱਚ ਬਾਰਗੇਨਿੰਗ ਨਹੀਂ, ਕੁਛ ਨਹੀਂਗਾ, ਠੀਕ ਆ ਕਿ ਨਹੀਂ?
ਹਾਂ ਹਾਂ, ਲੈ ਜੇ ਕੋਈ ਨਾ ਲੈ ਜੇ, ਨਾ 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 ਨਾ।
ਤੇ ਤੁਸੀਂ ਪਾਸੇ ਆਸਿਓਂ ਪਤਾ ਕਰੋ, ਮੇਰੇ ਨਾਲ ਰੇਟ ਦਾ ਉਹ ਨਾ ਕਰੋ, ਹਨਾ।
ਹਾਂ, ਮਤਲਬ ਹਾਂ, ਪਹਿਲਾਂ ਟਰਾਈ ਕਰ ਲਓ, ਫਿਰ ਆ ਜਾਓ ਇੱਥੇ।
ਆਹ ਦਿਖਾਓ
ਇਹ ਅੰਦਰ ਇਹਦੇ ਚੈੱਕ ਫੈਬਰਿਕ ਲੱਗਾ ਹੋਇਆ।
ਜੀ।
ਮਤਲਬ ਇਹ ਅੱਜ ਕੱਲ੍ਹ ਟ੍ਰੈਂਡ 'ਚ ਆ ਕਾਫੀ, ਮਤਲਬ ਮੇਨ ਆਈਟਮਸ ਜਿਹੜੀਆਂ ਨੇ ਉਹ ਵਿਕਦੀਆਂ ਪਈਆਂ।
ਲਓ ਆਹ ਸੇ ਵਿਖਾਈ ਚੱਲੋ। ਆਹ ਦੇਖੋ, ਆਹ ਉਹੀ ਫੇਰ ਆ ਗਈ ਹਨਾ, ਆਹ ਉਹੀ ਆ ਗਈ। ਤੇ ਇੱਕ ਇਧਰਲੇ ਪਾਸੇ ਨਾ ਪ੍ਰੀਤ, ਇਧਰਲੇ ਪਾਸੇ ਮਗਰਲੇ ਪਾਸੇ ਕੋਟੀਆਂ ਜੀਆਂ ਪਈਆਂ। ਆਹ ਨੀਲੀ ਜਿਹੀ ਕੋਟੀ ਚੱਕੀ, ਆਹ ਚੱਕੀ ਕਰਨੇ, ਆਹ ਚੱਕੀ ਪੁੱਤ, ਆਹ ਲੈ
ਹਾਂ, ਆ ਫੜ ਲਓ। ਇਹ 1300 ਰੁਪਏ ਦੀ ਹੈ।
ਲੈ ਦੇਖ ਪ੍ਰੀਤ, ਆਹ ਕਿੱਡੀ ਸੋਹਣੀ ਆ ਹੈ, ਆਹ 1300 ਰੁਪਏ ਦੀ ਹੈ। ਲੈ ਕਿੱਡੀ ਸੋਹਣੀ ਆ ਹੈ, ਕਮਾਲ। ਆਹ ਦੇਖੋ, ਇਹਦੇ ਚ ਹੋਰ ਰੰਗ ਹੈਗੇ ਆ।
ਹਾਂਜੀ ਹਾਂਜੀ, ਰੰਗ ਇਹ 'ਚ ਮਿਲ ਜਾਣਗੇ 4-5।
ਆਹ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਵਿਕੂਗੀ ਪ੍ਰੀਤ। ਇਹਨੂੰ ਸਭ ਤੋਂ ਜ਼ਿਆਦਾ ਮੰਗਣਗੇ। ਤੇ ਬਾਹਰ ਮੰਗਾ ਸਕਦੇ ਆ ਮਨਪ੍ਰੀਤ?
ਹਾਂਜੀ ਹਾਂਜੀ, ਉਹ ਤਾਂ ਨਾਰਮਲ DHL ਨੂੰ ਦੇਈਦਾ, ਸਾਰੇ DHL ਨੂੰ ਦਿੰਦੇ ਆ ਵੀ ਉਹ ਤਾਂ ਸਿੰਪਲ ਚੀਜ਼ਾਂ, ਹੁਣ ਤਾਂ ਕੋਈ ਜ਼ਿਆਦਾ ਓਹਲੇ ਪਰਦੇ ਵਾਲਾ ਕੰਮ ਨਹੀਂ ਰਹਿ ਗਿਆ।
ਹਾਂ। ਜਲਦੀ ਜਲਦੀ ਪਹੁੰਚ ਜਾਂਦੀਆਂ।
ਹਾਂ, 3-4 ਦਿਨਾਂ ਡਿਲੀਵਰੀ ਹੋ ਜਾਂਦੀ ਹੈ।
ਤੇ ਸ਼ਰਟਾਂ ਤੇ ਵੀ ਮਾੜਾ ਜਿਹਾ ਦਿਖਾਓਗੇ ਕਿ ਇੱਧਰਲੇ ਪਾਸੇ ਪੈਂਟਾਂ ਪੁੰਟਾਂ ਤੇ ਨਿਗਾਹ ਮਾਰ ਦਿਓ।
ਹਾਂ, ਲਓ ਲਓ।
ਕੀ ਰੇਟ ਤੋਂ ਸਟਾਰਟ ਹੋ ਜਾਂਦੀਆਂ ਵਧੀਆ ਕੁਆਲਿਟੀ ਦੀਆਂ?
ਇਹ 1100 ਤੋਂ ਲੈ ਕੇ ਤਕਰੀਬਨ 1300-1400 ਤੱਕ ਹੀ ਹੈ। ਮਤਲਬ ਆਪਣੀ ਇਹ ਨਹੀਂ ਕੋਈ 1400 ਵਾਲੀ 2000 ਮੰਗ ਲਾਂਗੇ, ਜੇ 1100 ਦੀ ਹੈ ਤਾਂ 1100 ਹੀ ਹੈ।
ਠੀਕ ਆ।
ਹਾਂ, ਮਤਲਬ ਇਹਦੇ 'ਚ ਇਹ ਨਹੀਂ ਕਿਸੇ ਨੂੰ ਕੋਈ ਕਹਿ ਦਿੰਦਾ ਵੀ ਮੈਨੂੰ ਇਹ ਤੋਂ ਵਧੀਆ ਵਿਖਾ, ਤੇ ਉਹਨੂੰ ਆਪਾਂ 2500 ਦੀ ਕਹਿ ਦਾਂਗੇ।
ਹੂੰ
ਮਤਲਬ ਰੇਟ ਫਿਕਸ ਹੀ ਹੈ ਸਾਰੇ A to Z।
ਰੇਟ ਫਿਕਸ ਹੈ ਤੇ ਬੰਦਾ ਇੰਨਾ ਕੁ ਵਧੀਆ ਬੰਦਾ ਨਾ ਵੀਰੇ, ਮੈਂ ਮਤਲਬ ਤੁਸੀਂ ਇਹਨੂੰ ਵਰਤੋਂਗੇ ਇਸ ਬੰਦੇ ਨਾਲ ਤਾਂ ਵਾਹ ਪਾਏ ਤੋਂ ਤੁਹਾਨੂੰ ਪਤਾ ਲੱਗ ਜੂਗਾ, ਐਵੇਂ ਕਰਕੇ ਪਾਰਸਲ ਕਰ ਦੂਗਾ ਤੁਹਾਨੂੰ। ਤੇ ਤੁਸੀਂ ਇੰਸਟਾਗ੍ਰਾਮ ਦਾ ਪੇਜ ਦੇ ਨਾਂ ਕੀ ਹੈ ਤੇਰਾ?
10% ਸਟੋਰ।
10% ਸਟੋਰ ਆ।
10 PERCENT store.
ਤੇ ਕੋਈ ਸਵੈਟਰ ਵਗੈਰਾ ਹੈਗੇ ਜੇ ਇਸ ਤਰ੍ਹਾਂ ਦੇ ਚ ਸਵੈਟਰ ਹੈਗਾ? ਜੇ ਤੇਰੇ ਕੋਈ ਸਵੈਟਰ ਹੋਵੇ ਇਸ ਤਰ੍ਹਾਂ ਦੇ 'ਚ?
ਇਹਦੇ ਚ ਰੰਗ ਹੈਗੇ ਹੋਰ, ਰੰਗ ਫੜਿਆ ਜੇ।
ਲਿਆ ਵਿਖਾਈਗਾ, ਲਿਆਈ ਖਾਂ ਚੱਕ ਕੇ। ਓਨਾ ਚਿਰ ਤੂੰ ਕੋਈ ਹੋਰ ਦਿਖਾਈ ਚੱਲ ਚੀਜ਼, ਮੈਂ ਹੋਰ ਇਧਰਲੇ ਪਾਸੋਂ ਕੋਈ ਨਿਗਾਹ ਮਾਰ ਲੈਣਾ ਓਨਾ ਚਿਰ। ਕੋਈ ਸ਼ਰਟਾਂ ਸ਼ੁਰਟਾਂ ਚੱਕ ਲੈਨੇ ਆ ਓਨਾ ਚਿਰ। ਹੈਂ, ਆਹ ਚੱਕ ਲੋ ਲੋ, ਆਹ ਚੱਕ ਲੋ ਲੋ। ਅੱਛਾ, ਆਹ ਨੀਕਰਾਂ, ਓਹੋ ਕੈਪਰੀਆਂ ਜਿਹੀਆਂ ਹਨਾ, ਆਹ ਜੀਨਸ ਦੀਆਂ। ਲੋ, ਘੁੰਮਣ ਘਾਮਣ ਜਾਣਾ ਪ੍ਰੀਤ। ਹੈਂ, ਆਹ ਪੈਂਟਾਂ ਹੀ ਆ?
ਹਾਂਜੀ ਹਾਂਜੀ।
ਆਹ ਪੈਂਟਾਂ, ਰੰਗ ਵੀ ਬੜੇ ਪਿਆਰੇ ਪਿਆਰੇ ਰੱਖੇ ਆ, ਦੇਖ।
ਥੱਲੇ ਵੀ ਲੈ ਲਈ ਸ਼ਰਟ ਕਿਦਾ।
ਥੱਲੇ ਵਾਲੇ ਪਾਸੇ ਵੀ ਹੈਗਾ, ਚੱਲ ਥੱਲੇ ਵਾਲੇ ਪਾਸੇ ਵੀ ਚੱਲੇ ਆਉਨੇ, ਆ ਜਾ। ਚੱਲ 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 ਪ੍ਰੀਤ, ਆ ਜਾ। ਉਧਰ ਨੂੰ ਉਹ ਗੱਭਰੂ ਵੀ ਚੱਕ ਲਿਆ। ਚੱਲ ਚੱਲ। ਹੇਠਾਂ ਵਾਲੇ ਪਾਸੇ ਕੀ ਆ?
ਇੱਥੇ ਪੈਂਟ ਸ਼ਰਟ ਆ ਮੇਨ।
ਅੱਛਾ, ਇੱਥੇ ਪੈਂਟ ਸ਼ਰਟਾਂ। ਲੈ ਦਿਖਾ, ਚੱਲ ਚੱਕੀ ਚੱਲ।
ਇੱਥੇ ਮੇਨ ਪੈਂਟਾਂ ਦੀ ਵੇਰੀਏਸ਼ਨ ਹੈ ਸਾਰੀ।
ਹਾਂ, ਇੰਸਟਾਗ੍ਰਾਮ ਦਾ ਪੇਜ ਆ ਜਿਹੜਾ ਯਾਰ ਮੇਨ ਆ, ਉਹਨੂੰ ਫਾਲੋ ਕਰੀ ਚੱਲੋ ਸਾਰੇ ਜਾਣੇ, ਜਿੰਨੇ ਵੀ ਇੰਸਟਾਗ੍ਰਾਮ ਚਲਾਉਂਦੇ ਆ ਨਾ, ਇੰਸਟਾਗ੍ਰਾਮ ਤੇ ਸਰਚ ਮਾਰੀ ਚਲੋ 10% ਸਟੋਰ।
ਹਾਂਜੀ ਹਾਂਜੀ, 10% ਸਟੋਰ।
ਹਾਂ, 10% ਸਟੋਰ ਨੂੰ ਤੁਸੀਂ ਫਾਲੋ ਕਰੀ ਚੱਲੋ ਤੇ ਜਿਹੜੇ ਵੀ ਸੱਜਣ ਹੈਗੇ ਆ ਤੇ ਉਹ ਤੇ ਤੁਹਾਨੂੰ ਬਹੁਤ ਚੀਜ਼ਾਂ, ਕਿਉਂਕਿ ਹਰ ਰੋਜ਼ ਇੱਕ ਪੋਸਟ ਪਾਉਂਦਾ ਹੁੰਦਾ ਤੇ ਫਿਰ ਉਹ ਦਵਾ ਦਵਾ ਇਹਨਾਂ ਨੂੰ ਸਾਂਭਣੀ ਔਖੀ ਹੋ ਜਾਂਦੀ ਆ, ਪੜਾਕੇ ਪੈ ਜਾਂਦੇ ਆ। ਲੈ ਸ਼ਰਟਾਂ ਵੀ ਚੱਕੀ ਆ ਮੱਖਣਾ।
ਸ਼ਰਟਾਂ ਦੇ ਵਿੰਟਰ ਵਾਲੀਆਂ ਵੀ, ਸਮਰ ਵਾਲੀਆਂ ਵੀ, ਚੈੱਕ ਚੁੱਕ ਦੇ ਦੇ।
ਓਏ ਆਹ ਮੋਟਰਸਾਈਕਲ ਦੇਖੋ ਪ੍ਰੀਤ, ਕਿੰਨਾ ਘੈਂਟ ਲਾਇਆ ਮਗਰਲੇ ਪਾਸੇ। ਹੈਂ, ਆਹ ਦੇਖ ਸ਼ਰਟਾਂ ਕੱਢਦੀਆਂ ਨਾ ਚੰਗਿਆੜੇ। ਚੱਕੋ, ਆਹ ਚੱਕ ਇੱਕ, ਆਹ ਸੇ ਫੜਾ।
ਇਹ ਡਾਰਕ ਕਲਰ ਲਾਈਟ ਲੂਟ ਪੈਂਟਾਂ ਨੂੰ ਪਾਉਣਾ।
ਬਾ ਇਹ ਸਿਰਾ ਚੀਜ਼ ਤਾਂ ਇਹ ਆ ਪ੍ਰੀਤ, ਹੈਂ, ਨੈਕਸਟ ਲੈਵਲ। ਕੱਪੜਾ ਦੇਖ, ਕੱਪੜੇ ਦਾ ਫੀਲ ਚੈੱਕ ਕਰ, ਹੈਂ। ਇਹ ਜਿਵੇਂ ਜਿਵੇਂ ਪੁਰਾਣੀ ਹੋਈ ਜਾਊਗੀ, ਜਿਵੇਂ ਜਿਵੇਂ ਪੁਰਾਣੀ ਹੋਈ ਜਾਊਗੀ ਨਾ, ਉਵੇਂ ਉਵੇਂ ਪਾਉਣ ਨੂੰ ਦਿਲ ਕਰੀ ਜਾਊਗਾ।
ਆਹ ਵਿੰਟਰ ਵਾਲੀਆਂ ਸ਼ਰਟਾਂ।
ਆਹ ਉਹ ਆ ਜਿਹੜੀਆਂ ਮੋਟੀਆਂ ਜਿਹੀਆਂ ਆਪਾਂ ਸਿਆਲਾਂ 'ਚ ਪਾਉਂਦੇ ਹੁੰਦੇ ਆ, ਹਨਾ, ਫੱਗਣ ਜੇ ਵਾਲੇ ਦਿਨਾਂ 'ਚ ਜਿੱਦੇ ਕੋਟੀ ਪਾਉਣ ਨੂੰ ਦਿਲ ਨਹੀਂ ਕਰਦਾ, ਉਦੋਂ ਕੱਲੀ ਪਾਉਣੀ ਆ। ਇਹ ਨੈਕਸਟ ਲੈਵਲ ਚੀਜ਼ ਆ, ਹਨਾ।
ਕੱਲੇ ਪਏ।
ਹਾਂ,
ਆਹ ਜੀਨ ਦੀਆਂ ਆ ਗਈਆਂ।
ਕੁਛ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ ਆਪਾਂ ਸ਼ਰਟਾਂ ਪਾਉਂਦੇ ਹੁੰਦੇ ਆ ਤੇ ਉਹ ਜਿਵੇਂ ਜਿਵੇਂ ਪੁਰਾਣੀਆਂ ਹੋਈ ਜਾਂਦੀਆਂ, ਘਸੀ ਜਾਂਦੀਆਂ, ਉਵੇਂ ਉਵੇਂ ਆਪਣੀਆਂ ਫੇਵਰਟ ਹੋਈ ਜਾਂਦੀਆਂ। ਇਹ ਉਹੋ ਜਿਹੇ ਰੰਗ ਆ।
ਹਾਂ, ਮਤਲਬ ਇਹ ਖਰਾਬ ਨਹੀਂ ਛੇਤੀ, ਮਤਲਬ ਇਹ ਤਾਂ ਦਿਲ ਕਰੂ ਪਾਉਣ ਨੂੰ ਇਹਦਾ।
ਕੁਛ ਚੀਜ਼ਾਂ ਦੇ ਭੜਕੀਲੇ ਰੰਗ ਹੁੰਦੇ ਆ ਜਿਹੜੇ ਕੁਛ ਕੁ ਵਾਰੀ ਪੈ ਕੇ ਹੀ ਤੁਹਾਡਾ ਸਵਾਦ ਜਿਹਾ ਖਰਾਬ ਕਰ ਦਿੰਦੇ। ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਡੇ ਲਗਾਤਾਰ ਆ। ਦੇਖ ਪ੍ਰੀਤ, ਕਰ ਗੱਲ ਹੈਂ। ਪੈਂਟ ਇਹਨੂੰ ਕਹਿੰਦੇ ਆ ਕਟਰਾਈ ਦੀ।
ਕਟਰਾਈ ਦੀ ਪੈਂਟ ਹੈ। ਹਾਂਜੀ ਹਾਂਜੀ।
ਆਹ ਦੇਖ ਯਾਰ, ਇਹ ਬੰਦੇ ਨੇ ਜੈਨੂਅਨ ਰੇਟ ਲੈਣਾ ਤੁਹਾਡੇ ਤੋਂ, ਦੱਸ ਕੇ ਤੁਹਾਡੇ ਤੋਂ ਕਮਾਈ ਲੈ ਲੈਣੀ ਆ ਤੇ ਤੁਹਾਨੂੰ ਕਰਕੇ ਬਾਗੋ ਬਾਗ ਤੋਰਨਾ ਇਹਨੇ। ਜਿਹੜੀ ਸਭ ਤੋਂ ਵੱਡੀ ਗੱਲ ਲੈ, ਇਧਰਲੇ ਪਾਸੇ ਨੂੰ ਟੀ-ਸ਼ਰਟਾਂ ਵੀ ਚੱਕ ਲੈ, ਟੀ-ਸ਼ਰਟਾਂ ਚੱਕ ਲਾ।
ਟੀ-ਸ਼ਰਟਾਂ ਦਿਖਾ ਦੇ ਪੂਰੀ ਵਾਰ, ਟੀ-ਸ਼ਰਟਾਂ ਦਿਖਾ ਦੇ, ਫੁੱਲ ਸਲੀਵ ਟੀ-ਸ਼ਰਟਾਂ, ਕਾਲਰ, ਗੋਲ ਇੰਚ ਸਾਰੀਆਂ ਮਿਲ ਜਾਣਗੀਆਂ। ਆ ਸਪੋਰਟਸ ਫੈਬਰਿਕ ਹੈ।
ਆਹਾ।
750 ਰੇਂਜ 'ਚ।
ਤੇ ਟਰੈਕ ਸੂਟ ਵਗੈਰਾ ਵੀ ਹੁੰਦੇ ਆ?
ਹਾਂ, ਇਹਦੇ ਟਰੈਕ ਸੂਟ ਵੀ ਆਉਂਦੇ ਸਪੋਰਟਸ ਫੈਬਰਿਕ 'ਚ।
ਠੀਕ ਆ। ਜਿਹੜਾ ਆਪਾਂ ਸਵੇਰੋਂ ਭੱਜਣ ਭੁੱਜਣ ਨੂੰ ਜਾਣਾ ਜਾਂ ਜਿੰਮ ਜੁੰਮ ਨੂੰ ਜਾਣਾ।
ਹਾਂ ਹਾਂ, ਉਹ ਉੱਪਰ ਪਏ ਆ। ਬਾਕੀ ਬਲੈਕ ਜੀਨ ਇਹ ਸਾਰਾ ਸਾਲ ਹੀ ਮਿਲਦੀ ਆਪਣੇ ਕੋਲ, ਸਟ੍ਰੇਟ ਫਿੱਟ ਵੀ, ਬੂਟ ਕੱਟ ਵੀ।
ਲਓ ਜੀ, ਇਹ ਸ਼ੋਰੂਮਾਂ ਤੋਂ ਨਹੀਂ ਮਿਲਦੀਆਂ ਇਹ ਪ੍ਰੀਤ, ਇਹ ਇੱਥੋਂ ਹੀ ਮਿਲਣੀਆਂ, ਕਿਉਂਕਿ ਇੱਥੇ ਚੁਣਵਾਂ ਪੀਸ ਹੈ ਜਿਹੜਾ ਸਭ ਤੋਂ ਘੈਂਟ ਚੱਲਣਾ, ਇਹਨੇ ਉਹੀ ਲਿਆਉਣਾ। ਇੱਕ ਰਹੂ ਇੰਨੀ ਕਾਲ ਕੋਈ ਇਹ?
ਇੰਨੀ ਕਾਲੀ ਦੀ ਬਹੁਤ 6 ਸਾਲ ਹੋ ਗਏ ਇਸੇ ਕੱਪੜੇ ਨੂੰ ਵੇਚਦੇ ਨੂੰ। ਮਤਲਬ ਉਹ ਚੀਜ਼ਾਂ ਪਰਖੀਆਂ ਹੋਈਆਂ ਸਾਰੀਆਂ, ਮਤਲਬ ਇਹ ਨਹੀਂ ਵੀ ਇਹ ਅੱਜ ਕਹਿ ਤਾ ਤੇ ਕੋਈ ਮਹੀਨੇ ਨੂੰ ਨਾ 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 ਨਾ, ਮਤਲਬ ਇਹ ਕੋਈ ਸਾਲ ਕੱਢੂਗੀ, ਰੂਟੀਨ 'ਚ ਪਾ ਕੇ ਸਾਲ ਕੱਢੂਗੀ।
ਅੱਛਾ, ਇਹ ਨੀਲਾ ਜਿਹਾ ਨਹੀਂ ਹੋਊਗਾ? ਹੈਂ, ਇਹ ਰੂਟੀਨ ਚ ਪਾ ਕੇ ਐਵੇਂ ਕਾਲੀ ਰਹੂਗੀ, ਜੈਡ ਬਲੈਕ ਹੀ ਪ੍ਰੀਤ। ਹੈਂ, ਇਹ ਸਭ ਤੋਂ ਵੱਡੀ ਗੱਲ ਆ। ਨਹੀਂ, ਆਮ ਤੌਰ ਤੇ ਕਾਲੀਆਂ ਜਿਹੜੀਆਂ ਉਹ ਨੀਲੀਆਂ ਜਿਹੀਆਂ ਹੋ ਜਾਂਦੀਆਂ।
ਉਹ ਨਾ 600 ਵਾਲੀ 1200 ਦੀ ਦੇਣੀ ਤੇ ਉਹ ਦਿੱਕਤ ਆਉਣੀ ਆਉਣੀ, ਇਹ 1000 ਵਾਲੀ ਆਪਾਂ 1100 ਦੀ ਦੇਣੀ ਤੇ ਉਹ ਫਿਰ ਇਹ ਬਾਜ਼ਾਰ 'ਚ ਤਾਂ ਇਹ ਤੁਹਾਨੂੰ 1800 ਦੀ ਮਿਲਣੀ ਜਿਹੜੀ।
ਹਾਂ ਹਾਂ, ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਉਹ ਆ ਵੀ ਜਿਹੜੀ ਕਿਸੇ ਵੀ ਲੀੜੇ ਨਾਲ ਧੋਤੀ ਜਾ ਸਕਦੀ, ਨਹੀਂ ਤਾਂ ਚਿੱਟਿਆਂ ਲੀੜਿਆਂ ਨਾਲ ਧੋਤੀ ਜਾਂਦੀ ਤੇ ਉਹਨਾਂ ਨੂੰ ਕਾਲੇ ਕਰ ਦਿੰਦੀ ਹੈ ਤੇ ਆਪ ਨੀਲੀ ਹੋ ਜਾਂਦੀ ਹੈ। ਹੈਂ,
ਹਾਂ ਹਾਂ, ਕਾਰਗੋ ਆ ਗਏ ਅੱਗੇ ਆ,
ਲਓ ਜੀ, ਆਹ ਚੱਕ ਕਾਰਗੋ। ਜਿਹੜੇ ਮੁੰਡਿਆਂ ਨੇ ਕੰਮ ਕੁੰਮ ਤੇ ਪਾ ਕੇ ਜਾਣੇ ਆ ਨਾ, ਇਹ ਸਭ ਤੋਂ ਵਧੀਆ ਚੀਜ਼ ਆ ਕਰਨੇ।
ਕੰਫਰਟ ਪੂਰਾ ਰਹੂਗਾ।
ਹੱਸਦਾ ਕੀ ਹੈ? ਹੈਂ, ਇੱਥੇ ਫੋਨ ਫਾਨ ਦੀਆਂ ਬੈਟਰੀਆਂ ਪਾਉਣ ਵਾਸਤੇ ਹੀ ਤੁਹਾਨੂੰ ਕਹਿੰਦਾ ਮੈਂ, ਕੈਮਰਿਆਂ ਕੂਮਰਿਆਂ ਦੀਆਂ ਬੈਟਰੀਆਂ ਬੂਟਰੀਆਂ ਪਾ ਕੇ, ਆਡੀਓ ਊਡੀਓ ਵਾਲੇ ਮੈਕ ਮੂਕ ਪਾ ਕੇ, ਇਹ 'ਚ ਸਾਰਾ ਕੁਝ ਪੈਂਦਾ। ਇਹ ਕੈਮਰਾਮੈਨਾਂ ਦੇ ਵੀ ਕੰਮ ਦੀ ਚੀਜ਼ ਆ ਇਹ। ਹੂੰ ਹੂੰ
ਚਲੋ ਵਿੰਟਰ ਦਾ ਉੱਪਰ ਲੈ ਆਈਏ ਥੋੜ੍ਹਾ ਬਹੁਤਾ ਹੋਰ।
ਹਾਂ, ਚਲੋ ਫਿਰ ਉਦੋਂ ਉੱਤੇ ਹੋਰ। ਚਲੋ, ਉਹ ਮੁੰਡੇ ਨੇ ਵੀ ਕੱਢ ਲਿਆਂਦਾ ਉਸ ਸਵਾਟਰ। ਚਲੋ ਆ ਜਾਓ ਤਾਂ ਹੀ ਉਦੋਂ ਨੂੰ ਹੋਰ ਕੱਢ ਲਏ ਹੋਣਗੇ ਲੀੜੇ ਇਹਨਾਂ ਨੇ। ਇੱਧਰਲੇ ਪਾਸੇ ਟਰਾਈ ਰੂਮ ਬਣਾ ਤੇ।
ਇਹ ਟਰਾਈ ਰੂਮ ਹੈ।
ਲਿਆ, ਕੀ ਲਿਆਇਆ ਕੱਢ ਕੇ ਦਿਖਾ। ਆਹ ਸੇ, ਆਹ ਦੇਖ ਓਏ, ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ ਓਏ।
ਇਹ ਸਵੈਟਰ ਆ ਗਏ।
ਓ ਹੋ ਹੋ ਹੋ, ਮੇਰਾ ਰੱਬਾ, ਆਹ ਕਿੱਥੇ ਲਕੋਈ ਰੱਖੇ ਓਏ, ਆਹ ਕਿੱਥੇ ਲਕੋਈ ਰੱਖਿਆ ਓ ਪ੍ਰੀਤ। ਆਹਾ, ਹੁਣ ਆਹ ਦੱਸ ਕਿੱਥੇ ਖੜਨੇ ਆ ਪ੍ਰੀਤ, ਆਹ ਕਿੱਥੇ ਖੜਨੇ ਆ? ਹੈਂ, ਆਹ ਕਿੱਥੇ ਖੜਨੇ ਆ? ਆਹ ਡੀਕੂਗਾ ਬੰਦਾ ਫਰਵਰੀ। ਹੁਣ ਮੈਂ ਕੱਲਾ ਕੱਲਾ ਸਿੱਟੀ ਜਾਂਦਾ ਇੱਧਰ ਤੇ, ਮਾੜਾ ਜਿਹਾ ਚੈੱਕ ਕਰੀ ਜਾਇਓ ਕਿ ਕਦੋਂ ਆਉਣ ਫਰਵਰੀ ਵਾਲੇ ਦਿਨ, ਕਦੋਂ ਪਾਈਏ। ਆਹਾ, ਕਿਤੋਂ ਨਹੀਂ ਮਿਲਣੇ ਤੁਹਾਨੂੰ। ਇਹ ਲੈ, ਇਹ ਸਾਰੇ ਲੈਣੇ ਪੈਣੇ ਆ, ਬੰਦਾ ਚੁਆਇਸ ਨਹੀਂ ਕਰ ਸਕਦਾ ਇਹਨਾਂ ਚੋਂ। ਪ੍ਰੀਤ।
ਲਾਈਟਾਂ ਛੱਡ ਦੇ ਟੀ-ਸ਼ਰਟ।
ਲਿਆ ਲਿਆ, ਕੋਟੀਆਂ ਚੱਕ ਲਾ ਮੱਖਣਾ।
ਲਓ ਜੀ।
ਇਹ ਲੈ।
ਹੈਵੀ ਫੈਬਰਿਕ ਆ ਪੂਰਾ।
ਆਹ ਹੋ ਗਈ ਸਿਲੈਕਟ, ਸਿਰਾ ਰਗੜਿਆ ਗਿਆ ਜਿਹੜਾ ਦੇਖੀ ਜਾਂਦਾ, ਲੈਣੀ ਪੈਣੀ ਆ ਉਹਨੂੰ, ਭਾਵੇਂ ਹੁਣੇ ਹੀ ਬਾਜ਼ਾਰ ਚੋਂ ਲਾ ਕੇ ਆਇਆ ਪੈਸੇ। ਆਹ ਚੱਕ ਲੈ।
ਉੱਪਰ ਟੀ-ਸ਼ਰਟਾਂ ਦਾ ਵੇਖ ਲਈਏ ਜੀ।
ਜਿੰਨੇ ਪੈਂਕੇ ਜਰਗ ਨੂੰ ਫਾਲੋ ਕਰਦੇ ਆ ਨਾ, ਉਹਨਾਂ ਦੇ ਪਾਉਣ ਵਾਲੀ ਆ ਇਹ। ਡੌਲਾ ਡਾਲਾ ਉਹਦੇ ਨਾਲ ਦਿਸਣਾ। ਤਾਂ ਚੱਲ ਗਏ ਕੋ ਦੇਖਣ? ਚੱਲ ਆ ਜਾ। ਆ ਜਾ, ਆ ਜਾ, ਆ ਜਾ।
ਲੈ ਬੰਦੇ, ਟੀ-ਸ਼ਰਟਾਂ ਫੜ ਲੈ ਇੱਧਰੋਂ।
ਇੱਧਰ ਤਾਂ ਪੱਖੇ ਛੱਡੀ ਫਿਰਦੇ ਓਏ ਤਾਂ ਹਾਂ ਤਾਂ ਇਹ।
ਸਿੰਪਲ ਲੋਗੋ ਵਾਲੀਆਂ ਟੀ-ਸ਼ਰਟਾਂ ਫੜ ਲਾ।
ਚੰਗਾ ਕੀਤਾ ਤੂੰ। ਲਿਆ, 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 ਲਾ ਲਾ, ਲਾ ਲਾ, ਲਾ ਲਾ। ਵੀਡੀਓ ਚੱਲੀ ਜਾਂਦੀ ਆ ਬਸ ਆਈਂ ਚੱਲਦੀ ਚੱਲਦੀ ਵੀਡੀਓ 'ਚ ਅਸੀਂ ਫਿਲਮਾ ਦੇਣਾ ਤੁਹਾਡਾ ਸਾਰਾ ਕੁਛ। ਚੱਕੋ ਸ਼ਰਟਾਂ।
ਨਹੀਂ, ਗਰਮੀ ਵਾਲੀਆਂ ਟੀ-ਸ਼ਰਟਾਂ।
ਟੀ-ਸ਼ਰਟਾਂ। ਇਹ ਗਰਮੀਆਂ ਵਾਲੀਆਂ ਤੁਹਾਨੂੰ ਤਾਂ ਦਿਖਾ ਰਹੇ ਆ ਕਿਉਂਕਿ ਬਾਹਲੇ ਮੁਲਕਾਂ 'ਚ ਹੁਣ ਗਰਮੀ ਆ।
ਹਾਂ, ਆਸਟ੍ਰੇਲੀਆ ਹੁਣ ਜਾਂਦਾ ਪਿਆ।
ਆਸਟ੍ਰੇਲੀਆ ਹੁਣ ਆ ਜਾਂਦਾ ਪਿਆ ਤੇ ਆਸਟ੍ਰੇਲੀਆ ਵਾਲਿਆਂ ਨੂੰ ਲੋਡ ਹੁੰਦਾ ਮਨ ਤੇ ਵੀ ਸਾਨੂੰ ਗਰਮੀ ਵਾਲਾ ਸਮਾਨ ਨਹੀਂ ਮਿਲਣਾ। ਜਮਾਂ ਮਨ ਤੇ ਲੋਡ ਨਹੀਂ ਰਹਿਣਾ।
ਇਹ ਮਾਈਨਸ ਵਾਲੀ ਜੈਕਟ ਆ।
ਉਧਰੋਂ ਅਸੀਂ ਕੈਨੇਡਾ ਵਾਲਿਆਂ ਵਾਸਤੇ, ਹਰਭੇਜ ਹੋਣਾਂ ਵਾਸਤੇ ਵੀ ਅਸੀਂ ਫਿਕਰ ਰੱਖਿਆ। ਹਰਭੇਜ ਹੋਣੀ ਮਾਈਨਸ 'ਚ ਤੁਰੇ ਫਿਰਦੇ ਆ। ਅੱਛਾ। ਆਹ ਦੇਖੋ ਹਰਭੇਜ, ਤੁਹਾਡੇ ਵਾਸਤੇ ਆ ਵੀਰੇ ਆਹ ਮਾਈਨਸ ਵਾਲਾ।
ਇਹ 4000 ਦੀ ਜੈਕਟ ਹੈ।
4000 ਰੁਪਈਏ 'ਚ ਆ ਮਾਈਨਸ ਵਾਲਾ, ਚੱਕੋ। ਉੱਥੇ ਤੁਸੀਂ 2-2000 ਡਾਲਰ ਦੇਈ ਜਾਂਦੇ ਆ ਚੱਕ ਕੇ ਇਹੋ ਜਿਹੀਆਂ ਚੀਜ਼ਾਂ ਦਾ, ਕਿ ਨਹੀਂ? ਲਿਆ, ਸਾਡੇ ਕੋਲੇ ਯਾਰ ਮਾਈਨਸ ਪਲੱਸ ਸਾਰਾ ਕੁਛ ਆ ਇੱਥੇ। ਆ ਲੈ, ਇੱਧਰ ਪਾ ਹੱਥ ਲੈ।
ਇਹ ਲੋਅਰ ਹੈ।
ਲੈ।
ਕੁੜੀਆਂ ਵਾਲੇ ਲੋਅਰ।
ਅੱਛਾ, ਚੱਕੋ ਭਾਈ, ਬੀਬੀਆਂ ਵਾਲੇ ਲੋਅਰ ਆ। ਆਹਾ, ਆਹ ਕੀ ਆ? ਮਾੜਾ ਜਿਹਾ ਫਿਰ ਇਹ ਵੀ ਖੋਲ੍ਹ ਕੇ ਦਿਖਾ ਦੇ।
ਟਵੀਡ ਦੀ ਜੈਕਟ।
ਜਿਹੜੇ ਲੰਮੀ ਜਿਹੀ ਹੁੰਦੀ ਆ?
ਹਾਂ, ਇਹ ਥੋੜ੍ਹੀ ਸ਼ਾਰਟ ਚੱਲਦੀਆਂ ਪਈਆਂ ਅੱਜ ਕੱਲ੍ਹ।
ਅੱਛਾ, ਸ਼ਾਰਟ ਆ। ਚੱਕੋ ਭਾਈ। ਅੱਛਾ, ਬੀਬੀਆਂ ਭੈਣਾਂ ਵਾਲੇ ਵੀ ਆ ਇਹ?
ਹਾਂ ਹਾਂ, ਸਾਰੇ ਹੈਗੇ ਆ।
ਚੱਕੋ, ਕਰੋ ਗੱਲ। ਆਹ ਕੀ ਪਈ ਆ? ਕੋਟੀ ਆ?
ਕੋਟੀ ਹੈ ਜੀ।
ਲੈ, ਇੱਥੇ ਤਾਂ ਪਤਾ ਹੀ ਨਹੀਂ ਯਾਰ ਕਿੱਥੇ ਖੋਲ੍ਹ ਲਓ ਤੇ ਕੀ ਪਿਆ।
ਇਹ ਵੀ ਕੋਟੀ ਹੈ ਜੀ।
ਲੈ ਕਰੋ ਗੱਲ।
ਆ ਮਾਈਨਸ ਵਾਲੀਆਂ ਜੈਕਟਾਂ।
ਲੈ ਹਰਭੇਜ, ਰਗੜਿਆ ਗਿਆ ਤੂੰ, ਇੱਥੋਂ ਲੈ ਲਾ, ਕੋਰੀਅਰ ਕਰ ਦਿਆਂਗੇ।
ਆਹ ਟਰੈਕ ਸੂਟ ਆ ਸਪੋਰਟਸ ਵਾਲਾ, ਅੰਦਰੋਂ ਗਰਮ ਹੈ।
ਇਹ ਕਰਨੇ ਵੀਰੇ ਉਹ ਸੁਬਾਹ ਮੈਚ ਲਾਉਣ ਵਾਲਾ ਪੁੱਤ। ਹਾਂ ਬੇਟਾ, ਸਵੇਰੋਂ ਮੈਚ ਲਾਇਆ ਕਰਾਂਗੇ ਪਾ ਕੇ। ਹਾਂ, ਆਹ ਦੇਖੋ, ਚੱਕੋ ਕੋਟੀਆਂ ਹੈ ਯਾਰ ਲੋਡ। ਇੱਕ ਯਾਰ ਹੋਰ ਗੱਲ ਆ, ਕਲਰ ਕਲੈਕਸ਼ਨ ਕਮਾਲ ਆ ਪ੍ਰੀਤ।
ਨਾ
ਚੱਕੋ ਆਹ ਜਾਕਟ। ਹਾਂ, ਇਹ ਬੇਟਾ ਸਾਈਕਲ ਚਲਾਉਣ ਵਾਸਤੇ ਆ ਸਵੇਰੋਂ। ਚੱਕੋ।
ਪਲੇਨ ਇਹਦੇ 'ਚ।
ਲੈ ਕਰ ਗੱਲ ਪ੍ਰੀਤ, ਕਿਉਂ
ਆਹ ਦੇਖ ਲੈਦਰ ਦੀ।
ਘਟਦਾ ਨਾ ਬਲੱਡ? ਦੇਖ ਕੇ ਕਰ ਗੱਲ।
ਆਹ ਲੈਦਰ ਦੀ।
ਲੈਦਰ 'ਚ।
ਚੱਕੋ।
2500 ਦੀ ਰੇਂਜ।
ਆ ਯਾਰ ਬਾਹਲਾ ਸਿਰਾ ਚੀਜ਼ ਆ, ਨੈਕਸਟ ਲੈਵਲ ਆ।
ਮਤਲਬ ਇਹ ਆਹ ਸੀਜ਼ਨ 'ਚ ਪੂਰੀ ਟ੍ਰੈਂਡ 'ਚ ਹੈ।
ਨੰਬਰ 100 ਦੇ 100 ਇੱਥੇ ਦੇਤੇ, ਇੱਥੇ ਵੀਡੀਓ ਬੰਦ ਕਰ ਦੇ, ਗੱਲ ਖਤਮ ਹੋ ਗਈ। ਇਦੋਂ ਗਾਂਹ ਨਹੀਂ ਕੁਛ ਦਿਖਾਇਆ ਜਾਣਾ ਹੁਣ,
ਹੂੰ।
ਇਦੋਂ ਗਾਹਾਂ ਨਹੀਂ ਕੁਛ ਦਿਖਾਇਆ ਜਾਣਾ ਸਾਥੋਂ ਹੁਣ, ਮੁੱਕ ਗਈ ਦੁਨੀਆ, ਖਤਮ ਹੋ ਗਈ ਰੇਟ ਤੇ ਆ ਕੇ ਇੱਥੇ। ਪ੍ਰੀਤ,
ਇਹ 'ਚ ਡਿਜ਼ਾਈਨ 8-10 ਹੈਗੇ ਆ।
ਇੱਥੇ ਖਤਮ ਹੋ ਗਈ ਦੁਨੀਆ, ਇੱਥੇ 4000 ਰੁਪਏ ਚ। ਚੱਕ।
ਇਹ 2500 2700 ਉਸ ਰੇਂਜ ਵਾਲੀਆਂ।
ਉਦੋਂ ਵੀ ਘਟ ਗਿਆ ਕੰਮ।
ਹਾਂ, ਮਤਲਬ ਇਹ 2500 ਰੇਂਜ 'ਚ ਸਾਰੀਆਂ।
ਹਜੇ ਦੁਨੀਆ ਬਚੀ ਵੀ ਆ, ਹਜੇ ਖਤਮ ਨਹੀਂ ਹੋਈ, ਇਦੋਂ ਗਾਂਹ ਆ ਗਿਆ ਕੰਮ।
ਆ ਪੋਲੋ ਦੀ ਮੇਨ ਇਸ ਟਾਈਮ ਹਿੱਟ ਜਾ ਰਹੀ ਆ।
ਚੱਕ। ਇਹ ਤਾਂ ਯਾਰ ਬੈਗ ਬਹੁਤ ਪਏ ਆ ਇੱਥੇ ਤਾਂ, ਫਿਰ ਮੈਂ ਤਾਂ ਖੋਲਦਾ ਹੰਭ ਜੂ। ਇਹ ਲੈ ਕਰੋ ਗੱਲ। ਤੇ ਇਹ ਖਰਾਬ ਤਾਂ ਨਹੀਂ ਹੋਊਗਾ ਚਮੜਾ?
ਨਹੀਂ ਨਹੀਂ ਨਹੀਂ, ਇਹਨੂੰ ਥੋੜ੍ਹੀ ਬਹੁਤੀ ਹਵਾ ਲੱਗਣੀ ਜ਼ਰੂਰੀ ਹੈ।
ਉਹ ਦੂਜੋਂ ਤਾਂ ਨਹੀਂ? ਹੂੰ
ਬੰਦ ਰੱਖ ਕੇ ਆਪਾਂ ਡਰਾਅਰ 'ਚ ਬੰਦ ਕਰਕੇ ਰੱਖਤੇ 6 ਮਹੀਨੇ, ਫਿਰ ਤਾਂ ਦਿੱਕਤ ਆਉਂਦੀ ਹੈ।
ਹੂੰ ਹੂੰ
ਮਤਲਬ ਸੱਚ ਦੱਸੀ ਦਾ ਜੋ ਹੈਗਾ, ਥੋੜ੍ਹੀ ਬਹੁਤੀ ਹਵਾ ਲੱਗਦੀ ਰਹੇ ਮਹੀਨੇ 2 ਮਹੀਨੇ ਬਾਅਦ, ਫਿਰ ਨਹੀਂ ਦਿੱਕਤ ਆਉਂਦੀ।
ਮਤਲਬ ਪਾਓ ਇਹਨੂੰ ਫਿਰ ਠੀਕ ਰਹੂਗੀ।
ਹਾਂ ਹਾਂ, ਮਤਲਬ ਥੋੜ੍ਹਾ ਜਿਹਾ ਯੂਜ਼ ਕਰਦੇ ਰਹੋ, ਜਦੋਂ ਕਿਤੇ ਬੰਦ ਰੱਖਣੀ ਮਹੀਨੇ ਬਾਅਦ ਕੱਢ ਲਈ।
ਮਤਲਬ ਕਹਿਣ ਤੋਂ ਭਾਵ ਵੀ ਜਦੋਂ ਗਰਮੀਆਂ ਦੇ ਵਿੱਚ ਇਹਨੂੰ ਲੁਕਾਉਣਾ, ਉਦੋਂ ਜਮਾਂ ਨਹੀਂ ਲੁਕਾਉਣਾ, ਹਵਾਦਾਰ ਥਾਂ ਤੇ ਰੱਖਣਾ ਇਹਨੂੰ ਬਸ।
ਹਾਂ, ਥੋੜ੍ਹਾ ਬਹੁਤਾ, ਹਾਂ ਥੋੜ੍ਹਾ ਬਹੁਤਾ।
ਜਿਹੜੀ ਗੱਲ ਆ ਕੰਮ ਦੀ, ਐਂ ਦੱਸ ਕੇ ਦਿੰਦਾ ਇਹ ਚੀਜ਼ਾਂ।
ਹੂੰ।
ਆਹ ਹੋ ਗਿਆ ਕੰਮ ਪ੍ਰੀਤ, ਆਹ ਨਹੀਂ ਪੂਰੀਆਂ ਆਉਣੀਆਂ। ਸਾਨੂੰ ਵੀ ਪਤਾ ਆਪਦੇ ਦੇਖਣ ਵਾਲਿਆਂ ਦਾ ਕਿਹੋ ਜਿਹੀ ਚੀਜ਼ ਭਾਲਦੇ। ਇੱਧਰੋਂ ਵੀ ਹੋਰ ਲਿਫਾਫਾ ਲਊਗਾ।
ਹਾਂ ਹਾਂ, ਸਾਰਾ ਇਹ ਜੈਕਟਾਂ ਇਹ।
ਲਓ, ਅੱਜ ਪਾ ਤਾਂ ਜਾਵਾਂਗੇ ਖਲਾਰਾ।
ਆਹ ਫੌਜੀ ਜੈਕਟ ਕੁੜਤੇ ਪਜਾਮੇ ਵਾਲੀ।
ਲੈ ਚੱਕੋ ਆਹ ਕੁੜਤੇ ਪਜਾਮੇ ਵਾਲੀਆਂ।
ਆਹ ਬੜਾ ਸੋਹਣਾ।
ਲੈ ਆਹ ਨੈਕਸਟ ਲੈਵਲ ਹੀ ਆ। ਕਰ ਗੱਲ।
ਮਤਲਬ ਦੁਕਾਨ ਥੋੜ੍ਹੀ ਛੋਟੀ ਹੈ ਤਾਂ ਚੀਜ਼ਾਂ ਥੋੜ੍ਹੀਆਂ ਡਿਸਪਲੇ ਨਹੀਂ ਹੈਗੀਆਂ, ਮਤਲਬ ਸਮਾਨ ਵਾਧੂ ਹੈ, ਮਤਲਬ ਜੋ ਤੁਹਾਨੂੰ ਟਰੈਂਡ ਦੀ ਚੀਜ਼ ਚਾਹੀਦੀ ਹੈ ਅਵੇਲੇਬਲ ਮਿਲ ਜਾਏ।
ਚੱਕ।
ਆਹ ਕਾਲਰ ਵਾਲੀ ਹੈ।
ਮੈਂ ਤਾਂ ਨਾ ਯਾਰ ਮਨਪ੍ਰੀਤ ਤੂੰ ਅੱਧੀਆਂ ਚੀਜ਼ਾਂ ਦਿਖਾਉਣੀਆਂ ਹੀ ਭੁੱਲ ਗਿਆ ਯਾਰ ਸਾਨੂੰ। ਹੈਂ?
ਆਹ ਹੁੱਡੀਆਂ ਪਈਆਂ ਜੀ।
ਆਹ ਹੁੱਡੀਆਂ ਨਵੀਆਂ ਆਈਆਂ ਅੱਜ।
ਲੈ ਹੁੱਡੀਆਂ ਵੀ ਚੱਕ ਪ੍ਰੀਤ, ਇਹ ਵੀ ਦਿਖਾ।
ਅਸੀਂ ਆਪ ਕੱਢਦੇ ਹਾਂ।
ਕਰਨੇ ਤੂੰ ਇਹਦੇ ਨਾਲ ਲਵਾ ਕੇ ਜਾ ਮਹੀਨਾ ਇੱਥੇ।
ਆਹ ਦੇਖ ਕਿੰਨਾ ਸੋਹਣਾ।
ਆਹ ਦੇਖੋ ਜੀ।
ਆ ਮਾਈਨਸ ਵਾਲੀਆਂ ਜੈਕਟਾਂ।
ਆਹ ਦੇਖ ਮਾਈਨਸ ਵਾਲੀਆਂ ਜਾਕਟਾਂ ਪ੍ਰੀਤ। ਹੁਣ ਨਹੀਂ ਅਸੀਂ ਨਾਂ ਲੈਣਾ ਬੰਦੇ ਦਾ ਉਹਦਾ ਜਿਹਦਾ ਦੋ ਵਾਰੀ ਲੈਤਾ ਪਹਿਲਾਂ।
ਮਸ਼ਹੂਰ ਹੋ ਜਾਣਗੇ।
ਹਾਂ ਸਹੀ ਗੱਲ ਆ, ਉਹਨੂੰ ਅਸੀਂ ਮਸ਼ਹੂਰ ਹੀ ਨਹੀਂ ਕਰਨਾ ਹਰਭੇਜ ਨੂੰ ਤਾਂ। ਇੱਥੇ ਰਾ ਗੱਲਬਾਤ ਹੈਂ।
ਆਹ ਤਾਂ
ਇਹ ਉਹ ਆ ਵੀ ਠੀਕ ਆ, ਫਿਰ ਗੱਲ ਬਣੂਗੀ। ਆਹੋ ਹੋ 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 ਹੋ, ਪ੍ਰੀਤ ਆਹ ਕੀ ਕੱਢ ਲਿਆ ਓਏ, ਆਹ ਦੇਖ ਰੰਗ ਵੀ ਯਾਰ ਬਾਹਲੇ ਮਨਪ੍ਰੀਤ ਸਿਰਾ ਰੱਖਿਆ।
ਹਾਂ, ਚੋਇਸ ਵਾਲੀਆਂ ਚੀਜ਼ਾਂ ਮਤਲਬ।
ਆਹ ਦੇਖ ਕਿੰਨੀ ਸੋਹਣੀ ਹੈ ਜੈਕਟ।
ਪਹਿਲੀਆਂ ਚ ਨਾ ਪੁੱਤ ਦਾ ਸਾਡੀ ਜਵਾਨੀ ਵੇਲੇ ਤਾਂ ਧਰਮ ਨਾ ਯਾਰ ਇਹੋ ਜਿਹੀਆਂ ਚੀਜ਼ਾਂ ਹੀ ਮਿਲਦੀਆਂ ਨਹੀਂ ਸੀ ਯਾਰ। ਅਸੀਂ ਤਾਂ ਊਂ ਹੀ ਲੰਘ ਗਏ ਆ ਯਾਰ, ਸਾਨੂੰ ਤਾਂ ਸਹੁੰ ਲੱਗੇ ਸਾਡੀ ਤਾਂ ਜਵਾਨੀ ਊਂ ਹੀ ਲੰਘ ਗਈ ਯਾਰ। ਹੈਂ, ਰੰਗ ਰੂੰਗੀ ਪ੍ਰੀਤ ਹੁਣਾਂ ਦੀ ਜਵਾਨੀ ਵੇਲੇ ਆਏ ਆ।
ਚੰਗਾ ਵੀ ਸਮਾਂ, ਮਾੜਾ ਵੀ ਸਮਾਂ, ਇਕੱਠੇ ਹੀ ਆ ਗਏ ਹੁਣ।
ਉਦੋਂ ਪਤਾ ਨਹੀਂ ਇਹੋ ਜਿਹੇ ਦੁਕਾਨਦਾਰ ਕਿੱਥੇ ਹੁੰਦੇ ਸੀ ਸਾਡੇ ਟਾਈਮਾਂ ਵੇਲੇ।
ਇਹ ਅੱਧੀ ਜਿੱਪ ਉੱਪਰੋਂ, ਬੈਕ ਤੇ ਪੈਚ ਲੈਦਰ ਦਾ,
ਦੇਖ ਇੱਧਰ ਮਗਰ ਐ ਕੂਹਣੀ ਤੇ ਉਹ ਵੀ ਦੂਜਾ ਵੀ ਐ ਘੈਂਟ ਲੱਗੂਗੀ ਨਾ ਗੱਲਬਾਤ।
ਸਿਊਡ ਫੈਬਰਿਕ।
ਯਾਰ ਨੈਕਸਟ ਲੈਵਲ ਆ ਚੀਜ਼ ਯਾਰ, ਤੁਸੀਂ ਆਓ ਇੱਥੇ ਦੇਖੋ ਯਾਰ। ਹੈਂ, ਆਹ ਬੈਗ ਵੇਚਣ ਵਾਸਤੇ ਆ?
ਹਾਂਜੀ ਹਾਂਜੀ ਹਾਂਜੀ।
ਹੈਂ,
ਹਾਂ, ਘੁੰਮਣ ਫਿਰਨ ਲਈ ਜਾਣ ਲਈ, ਏਅਰਪੋਰਟ ਤੇ ਜਾਣ ਲਈ ਉਸ।
ਇੱਕ ਯਾਰ ਬੀਬੀਆਂ ਭੈਣਾਂ ਵਾਲੇ ਪਰਸ ਜੇ ਪਏ ਆ ਥੱਲੇ, ਮਾੜਾ ਜਿਹਾ ਉਹ ਵੀ ਦਿਖਾ ਦਈਏ।
ਹਾਂ, ਉਹ ਵੀ ਦਿਖਾ ਦਿੰਦੇ, ਆ ਜਾਓ।
ਚੱਲ ਗਏ? ਆ ਜਾ ਆ ਜਾ ਪ੍ਰੀਤ, ਉਹ ਵੀ ਦਿਖਾ ਦੇ ਯਾਰ। ਇਹ ਯਾਰ ਮੈਂ ਨਾ ਪੌੜੀਆਂ ਹਜੇ ਵੀ ਤਾਹਾਂ ਚੜ੍ਹਦੀਆਂ ਤੇਰੀਆਂ, ਜਾਂ ਹੈਗਾ ਤਾਹਾਂ
ਨਹੀਂ ਨਹੀਂ, ਜਾਂਦਾ ਇਦੋਂ ਵੀ ਤਾਂ ਜਾਂਦਾ ਕੰਮ ਤਾਂ। ਹਾਂ, ਉੱਤੇ ਸਰਦੀ ਦਾ ਮੇਨ ਉੱਤੇ ਆ।
ਹਜੇ? ਸਰਦੀ ਦਾ ਕੋਈ ਮੇਨ ਕਹਿੰਦਾ ਹਜੇ ਉੱਤੇ ਹੀ ਆ ਕੰਮ। ਹਾਂ ਯਾਰ,
ਚਲੋ ਚਲੋ,
ਹੁਣ ਪੌੜੀਆਂ ਦੇਖ ਲਾ ਪ੍ਰੀਤ, ਹੁਣ ਮੁੱਕਿਆ ਓਏ ਕੰਮ। ਹਾਂ ਜਾ, ਹਜੇ ਕਹਿੰਦਾ ਮੇਨ ਉੱਤੇ ਆ। ਓਏ ਨਾ ਉਹ ਬਾਈ,
ਆਹ ਦੇ ਕੁੜਤੇ ਪਜਾਮੇ ਵਾਲੀਆਂ ਜੈਕਟ।
ਆਹ ਵੇਖੋ।
ਓਹੋ ਮੇਰੇ ਰੱਬਾ, ਲਿਆ
ਆਹ ਹਰੀ
ਪੱਖਾ ਬੰਦ ਕਰ ਦੀ ਪਿੰਦੇ।
ਆ ਸੀ ਓਏ ਪ੍ਰੀਤ, ਉਹ ਕਿੰਨਾ ਮਾਲ ਪਿਆ ਓਏ, ਕੋਟੀਆਂ ਜੀਆਂ, ਮੈਂ ਤਾਂ ਕਿਹਾ ਗਿਣਤੀ ਚ ਹੀ ਆ। ਹੈਂ, ਆਹ ਪਈਆਂ, ਆਹ ਦੇਖ ਕਿੰਨੀਆਂ ਪਈਆਂ, ਆਹ ਦੇਖ ਲੈ, ਆਹ ਕੱਢਾਂ, ਆਹ ਦੇਖ, ਆਹ ਕੱਢਾਂ ਮੈਂ। ਇਹ ਆਹ ਇਹ ਲੈ, ਸਾਨੂੰ ਵੀ ਪਤਾ ਸੀ ਕਿਹੜੀ ਕੱਢਣੀ ਆ।
ਬਰਬਰੀ।
ਕਰ ਗੱਲ, ਕਰੋ ਬਈ ਗੱਲਬਾਤ, ਜਿਹਨੇ ਜਾਣਾ ਜੰਨ ਜੁੰਨ ਕਰ ਲੋ ਤਿਆਰੀਆਂ।
ਆ ਹੈਵੀ ਵੂਲ ਚ
ਚੱਕੋ, ਇਹ ਬੀਬੀਆਂ ਦੀ ਜਿਵੇਂ ਬੁਣੀ ਹੁੰਦੀ ਆ ਹੱਥੀਂ, ਉਹ ਕੇਸ ਆ ਇਹ।
Track suit.
Track suit ਆ ਗਏ ਆਹ ਸੀ
ਇਹ ਵੀ ਟਰੈਕ ਸੂਟ ਹੀ ਜੀ।
ਏਅਰ ਵਾਲਿਆਂ ਦਾ। ਚਲੋ
ਅੱਗੇ ਅੱਧੀ ਬਾਂਹ ਜੈਕਟਾਂ ਇਧਰੋਂ।
ਮੈਂ ਆਹ ਪਾ ਕੇ ਹੀ ਲੋੜ ਚ ਹੋਇਆ ਫਿਰਦਾ ਹੁੰਦਾ ਵੀ ਮੇਰੇ ਕੋਲ ਸਿਰਾ ਆਏ ਹੈ। ਇਹਨੇ ਉਦੋਂ ਗਾਂਹ ਵਾਲੀਆਂ ਚੀਜ਼ਾਂ ਦਿਖਾਤੀਆਂ ਮੈਨੂੰ। ਬਹੁਤ ਬੰਦੇ ਪ੍ਰੀਤ ਆਹ ਪੁੱਛਦੇ ਹੁੰਦੇ ਆ, ਕੋਟੀ ਕਿੱਥੋਂ ਲਿਆਂਦੀ ਸੀ? ਲੈ ਇੱਥੋਂ ਚੱਕੋ, ਇੱਥੇ ਖਜ਼ਾਨਾ ਪਿਆ ਯਾਰ, ਜਿੰਨੀਆਂ ਮਰਜ਼ੀ। ਸੱਚੀ ਮੈਨੂੰ ਸੋਹਣੀ ਬਹੁਤ ਲੱਗਦੀ ਹੁੰਦੀ ਆ ਆਪਦੇ ਪਾਈ ਆ ਵੀ ਬਹੁਤ ਘੈਂਟ ਲੱਗਦੀ ਹੁੰਦੀ ਆ, ਹੈ ਵੀ ਘੈਂਟ ਆ।
ਕੰਫਰਟ ਬਹੁਤ ਆ।
ਹੈਂ, ਲਿਆ ਗੋਲ ਗਲਾ ਦਿਖਾ।
ਗੋਲ ਗਲਾ ਦਿਖਾ ਦੇ ਇੱਧਰ। ਸਵੈਟਾਂ।
ਇਹਦੇ ਮੈਂ ਕਾਲਰ ਕੂਲਰ ਨੂੰ ਹੀ ਐ ਲੋੜ ਚ ਹੀ ਤਾਂ ਚੱਕੀ ਫਿਰਦਾ, ਮੈਨੂੰ ਸੋਹਣੇ ਲੱਗਦੇ ਹੁੰਦੇ ਐ ਕਾਲਰ ਤਾਂ ਹਾਂ ਚੱਕੇ ਵੇ, ਕੋਹਲੀ ਦੇ ਚੱਕੇ ਵੇ ਹੁੰਦੇ ਨਾ ਪ੍ਰੀਤ, ਉਹ ਕੋਹਲੀ ਵਾਲੇ ਹਿਸਾਬ ਨਾਲ ਹੀ ਮੈਂ ਚੱਕਿਆ ਜਾਂਦਾ।
ਭਾਲੂ ਵਾਲੀਆਂ।
ਚੱਕੋ ਏ।
ਰਾਲਫ ਦੀਆਂ।
ਪੂਰੀਆਂ ਐਨ ਸਰਦੀ ਵਾਲਾ, ਗਰਮੀ ਵਾਲਾ, ਬਰਸਾਤਾਂ ਵਾਲਾ ਸਾਰਾ ਮਾਲ ਹੀ ਹੈਗਾ। ਚਲੋ ਬੀਬੀਆਂ ਵਾਲੇ ਪਰਸ ਦਿਖਾਈਏ। ਚੱਲ ਆ ਜਾ, ਚੱਲ ਆ ਜਾ, ਆ ਜਾ।
ਚਲੋ ਆ ਜਾਓ।
ਚੱਕੋ ਪ੍ਰੀਤ ਪਰਸ। ਹੈਂ, ਇਹ ਲੇਡੀਜ਼ ਪਰਸ ਆ ਬਾਈ।
ਇਹ ਲੇਡੀਜ਼ ਪਰਸ ਆ।
ਇਹ ਕਬੀਲਦਾਰ ਬੰਦਿਆਂ ਦੇ ਕੋਈ ਨਾ ਤੁਸੀਂ ਕਰਨਾ ਆਪਦੇ ਪਰਿਵਾਰ ਨੂੰ ਖੁਸ਼, ਤੇ ਇਹ ਜਾਇਜ਼ ਰੇਟ 'ਚ ਦੇ ਦਿਆਂਗੇ।
ਹਾਂਜੀ ਹਾਂਜੀ, 2000 2500, ਮਤਲਬ ਜਿਹੜੇ ਬਾਜ਼ਾਰ 'ਚ 5-5 ਹਜ਼ਾਰ ਦੇ ਵਿਕਦੇ ਆ, ਅੰਦਾਜ਼ਾ 2000 2200 2500 ਉਸ ਰੇਂਜਾਂ ਵਾਲੇ ਆ ਇਹ ਸਾਰੇ।
ਉਹ ਰੇਂਜਾਂ ਵਾਲੇ ਆ, ਮਤਲਬ ਬਾਹਲੇ ਮਹਿੰਗੇ ਨਹੀਂਗੇ ਵੀ ਜੇ ਤੁਸੀਂ ਕਹੋਗੇ ਮਹਿੰਗੇ ਬਾਹਲੇ ਆ, ਇਹ ਵੀ ਜਾਇਜ਼ ਰੇਟ ਹੀ ਆ ਜੇ ਬਾਕੀ ਦਾ ਸਾਰਾ ਕੁਝ ਜਾਇਜ਼ ਰੇਟ।
ਹੂੰ ਬਾਕੀ ਇਹ ਹੱਥ 'ਚ ਫੜਨ ਵਾਲੇ, ਮੋਬਾਇਲ ਮੂਲ ਪਾਉਣ ਵਾਲੇ।
ਅੱਛਾ, ਇਹ ਤਾਂ ਜਾਇਜ਼ ਜਮਾਂ ਹੀ ਛੋਟ ਘੱਟ ਹੋਊਗਾ।
ਇਹ 1000 ਕੁ ਰੁਪਏ ਵਾਲੇ ਆ।
ਚੱਕੋ।
800 900 1000।
ਚੱਕੋ ਜੀ।
ਏਅਰਪੋਰਟ ਵਾਲੇ।
ਆਹ ਏਅਰਪੋਰਟ ਵਾਲੇ।
ਹਾਂ, ਇਹ 500 ਤੋਂ ਲੈ ਕੇ ਅਗਾਂਹ 800 900 1000 ਤੱਕ ਹੈ।
ਆਹਾ ਚੱਕ ਪ੍ਰੀਤ, ਕਰ ਗੱਲ।
ਹੂੰ
ਹਾਂ, ਇਹ ਐ ਯਾਰ ਨਾ ਮੈਂ ਤੈਨੂੰ ਦੱਸਦਾ ਗੱਲ, ਇਹ ਨਾ ਕਿਤੇ ਘੁੰਮਣ ਗਏ ਆ, ਐਂ ਪਾਇਆ ਨਾ, ਐਂ ਪਾਇਆ ਥੋੜ੍ਹਾ ਜਿਹਾ ਲੰਮਾ ਕਰਕੇ, ਭਾਵੇਂ ਇਹਦੇ ਵਿੱਚ ਕੱਖ ਨਹੀਂ, ਦੇਖਣ ਵਾਲੇ 'ਚ ਲੋੜ ਪਿਆ ਰਹਿੰਦਾ ਵੀ ਪਤਾ ਨਹੀਂ ਕੀ ਪਾਈ ਫਿਰਦਾ ਇਹਦੇ 'ਚ।
ਹੂੰ ਹੂੰ
ਹੈਂ, ਦੇਖਣ ਵਾਲੇ ਦੇ ਮਨ 'ਚ ਲੋੜ ਰਹਿੰਦਾ ਵੀ ਬੰਦਾ ਤਕੜਾ ਹੋਊਗਾ ਬਈ, ਇਹਦੇ 'ਚ ਪੈਸੇ ਪੂਸੇ ਵਾਹਵਾ।
ਹੂੰ ਹੂੰ
ਹੈਂ,
ਇਹਨਾਂ ਦਾ ਵੀ ਚੱਲ ਪੈਣਾ ਕੰਮ।
ਆਹ ਇਹ ਗਲ ਗੁਲ 'ਚ ਪਾਉਣ ਨੂੰ ਨਾ ਚੱਲਦਾ ਹੈ ਕੰਮ ਇਹ ਭਾਈ, ਮਫਲਰ ਵਾਲਿਆਂ ਦੀ ਸਰਕਾਰ ਆ, ਹੁਣ ਤਾਂ ਚੱਲਦਾ ਪੂਰਾ ਹੀ ਕੰਮ।
ਮਫਲਰ। ਹੂੰ
ਐਂ
ਆ ਜਿਓ ਏਅਰ ਜਹਾਜ਼ ਵਾਲਾ ਪੁਰਾਣਾ ਜਿਹਾ।
ਹਾਂ, ਆ ਜਹਾਜ਼ ਵਾਲਾ ਆ ਪੁੱਤ ਦਾ ਏਅਰਪੋਰਟ ਤੇ ਪ੍ਰੀਤ, ਇਹ ਪਤਾ ਕਿੰਨੇ ਦਾ ਦਿੰਦੇ ਆ ਆਹ ਏਅਰਪੋਰਟ ਤੇ? ਤੂੰ ਵੀ ਮਨਪ੍ਰੀਤ ਲਿਆ ਹੋਊ ਉੱਥੇ, ਪਹਿਲੀ ਤਾਂ ਗੱਲ ਇਹ ਲਿਆਂਦੇ ਹੀ ਤਾਂ ਹੋਣਗੇ ਤੂੰ।
ਮਤਲਬ 20 ਕੁ $20, $25 ਐਵੇਂ ਲੈ ਲੈਂਦੇ ਇਹਦਾ।
ਯਾਰ ਮੈਂ ਤੇ ਪ੍ਰੀਤ ਨੇ ਲਏ, ਸਾਤੋਂ 3500-3500 ਦਾ ਦਿੱਤਾ ਸਾਨੂੰ ਇਹ।
ਅੱਛਾ, ਨਹੀਂ, ਇਹ 400 ਦਾ ਆਪਣੇ ਕੋਲ।
ਹਾਂ ਲੈ 400 ਕਿੱਥੇ 35।
ਇੱਥੇ ਏਅਰਪੋਰਟ ਤੇ ਇਹ
ਹੂੰ
ਹਾਂ, ਮੁੜ ਕੇ ਕਰਨੇ ਵਰਗਿਆਂ ਨੂੰ ਬਥੇਰਿਆਂ ਨੂੰ ਅਸੀਂ ਐਂ ਕਹਿ ਕੇ ਭੇਜਿਆ, ਪੁੱਤ ਇਹਦੇ ਨਾਲ ਹੈ ਨਜ਼ਾਰਾ ਬਹੁਤ ਆ ਗੱਡੀ ਗੁੱਡੀ ਚਲਾਉਣ ਇਹ ਲੈ ਕੇ ਚੱਲਦੇ ਆ ਇੱਕ ਪ੍ਰੀਤ, ਇਹ ਗੱਡੀ ਚਲਾਇਆ ਕਰਾਂਗੇ।
ਗੱਡੀ 'ਚ ਸੌਖਾ ਰਹਿੰਦਾ ਬੰਦਾ।
ਉਹੀ ਯਾਰ ਐ ਰੀਲ ਰੂਲ ਪਾਉਣੀ ਆ ਨਾ, ਐ ਲਾ ਕੇ ਦੇਖਣਾ ਤੇ ਲੋਡ ਪੈਂਦਾ ਵੀ ਲੌਂਗ ਰਾਈਡਰ ਬੰਦੇ ਆ। ਆ ਸੈਂਟ ਸਪੜਾ।
ਇਹ ਮਤਲਬ ਥੋੜਾ ਜਿਹਾ ਜਿਹੜੇ ਚੰਗੇ ਹੁੰਦੇ ਆ, ਬਾਕੀ ਇੰਡੀਅਨ ਬ੍ਰਾਂਡ ਹੈਗੇ ਬੈਲਾ ਵੀਟਾ ਵਗੈਰਾ, ਲਤਾਫਾ ਦੇ, ਅਜਮਲ ਦੇ, ਮਤਲਬ ਚੋਇਸ ਵਾਲੀਆਂ ਚੀਜ਼ਾਂ ਹੈ ਵੀ।
ਠੀਕ ਆ, ਤੇ ਆ ਬੈਲਟਾਂ?
ਕੋਈ ਵੀ ਬੈਲਟਾਂ 500 ਰੇਂਜ ਵਾਲੀਆਂ, 400, 500, ਇਹ ਸਟ੍ਰੈਚੇਬਲ ਹੈ।
ਅੱਛਾ।
ਹਾਂ, ਮਤਲਬ ਇਹ ਜਿਵੇਂ ਬੈਠਣ ਲੱਗਿਆਂ ਦਿੱਕਤ ਨਹੀਂ ਆਉਂਦੀ ਕਿ ਸਟ੍ਰੈਚ ਹੁੰਦੀ ਹੈ।
ਠੀਕ ਆ, ਜਿਵੇਂ ਘੋੜੀ ਦੀ ਕਾਠੀ ਤੇ ਪਾਉਂਦੇ ਹੁੰਦੇ ਆਪਾਂ, ਉਹ ਕੇਸ ਆ।
ਹਾਂ।
ਸਟ੍ਰੈਚੇਬਲ ਆ। ਲੈ ਵੀ ਸੱਜਣੋ ਯਾਰ, ਕਮੀ ਤਾਂ ਕੋਈ ਨਹੀਂ, ਨਾ ਬੰਦੇ 'ਚ ਕਮੀ ਆ, ਨਾ ਰੇਟਾਂ 'ਚ ਕਮੀ ਆ, ਨਾ ਇੱਥੇ ਗਾਹਕਾਂ ਦੀ ਕਮੀ ਆ, ਨਾ ਦਿਲ ਦੀ ਕਮੀ ਆ, ਨਾ ਦਿਲਦਾਰਾਂ ਦੀ ਕਮੀ ਆ, ਸਾਰਾ ਕੁਝ ਓਕੇ ਆ। ਤੇ ਜੇ ਤੁਸੀਂ ਵੀ ਉਹ ਪਰਿਵਾਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਜਿਹੜਾ ਘੈਂਟ ਚੀਜ਼ ਵੇਚਦਾ ਤੇ ਘੈਂਟ ਚੀਜ਼ ਖਰੀਦਦਾ ਤੇ ਘੈਂਟ ਘੈਂਟ ਚੀਜ਼ਾਂ ਲੈਣੀਆਂ ਚਾਹੁੰਦੇ, ਤਾਂ ਤੁਸੀਂ ਸੱਜਣੋ ਮਨਪ੍ਰੀਤ ਦਾ ਨੰਬਰ ਨੋਟ ਕਰ ਲਓ। ਆਨਲਾਈਨ ਵੀ ਚੀਜ਼ ਭੇਜ ਦੂ ਜੇ ਆਫਲਾਈਨ ਆਉਣਾ ਤਾਂ ਕੋਟ ਈਸੇ ਖਾਂ ਦੇ ਵਿੱਚ ਆ ਜਾਓ।
ਹਾਂਜੀ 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 ਹਾਂਜੀ।
ਆ ਜਾਓ ਸੱਜਣੋ।
ਪੇਜ ਆਪਣਾ ਹੈਗਾ 10% ਸਟੋਰ, ਨੰਬਰ ਜਿਹੜਾ ਉਹ ਨੋਟ ਕਰ ਲਓ 9815176206। ਮਤਲਬ WhatsApp 'ਤੇ ਕਰ ਦਿਓ, ਸੌਖਾ ਰਹਿੰਦਾ। ਵੀਡੀਓ ਕਾਲ ਕਰਨੀ ਹੈ ਪਹਿਲੋਂ ਮੈਸੇਜ ਕਰ ਦਿਓ, ਬਾਕੀ ਜਿਵੇਂ ਠੀਕ ਲੱਗਦਾ ਤੁਹਾਨੂੰ ਮੈਸੇਜ ਛੱਡ ਦਿਓ ਇੱਕ ਵਾਰੀ, ਉਹਦੇ ਅਕੋਰਡਿੰਗ ਤੁਹਾਡਾ ਮਤਲਬ ਸਕੈਡਿਊਲ ਸੈੱਟ ਕਰ ਦਾਂਗੇ, ਟੀਮ ਦਾ ਮੈਂਬਰ ਇੱਕ ਲਾ ਦਾਂਗੇ, ਜੋ ਵੀ ਮਤਲਬ ਤੁਹਾਡੀ ਰਿਕੁਆਇਰਮੈਂਟ ਹੋਊਗੀ ਪੂਰੀ ਕਰਾਂਗੇ। Thank you.